ਉਨ ਜਨਮ ਜਨਮ ਕੀ ਮੈਲੁ ਉਤਰੇ, ਨਿਰਮਲ ਨਾਮ ਦ੍ਰਿੜਾਇ। The filth of many incarnation is washed away and the immaculate Naam is implanted within. ਉਨ ਜਨਮ ਜਨਮ ਕੀ ਮੈਲੁ ਉਤਰੇ, ਉਨ ਮਤਲਬ ਉਹਨਾਂ ਦੀ, ਜਨਮਾਂ ਜਨਮਾਂ ਦੀ ਮੈਲ। ਮੈਲ ਮਤਲਬ ਪਾਪ ਕੀਤੇ ਹੋਏ ਸਾਫ਼ ਹੋ ਜਾਂਦੇ ਨੇ, ਗੁਨਾਹ ਮਾਫ ਹੋ ਜਾਂਦੇ ਨੇ। ਜੇ ਜੀਵਨ 'ਚ ਤੁਹਾਡੇ ਤੋਂ ਕੋਈ ਗੁਨਾਹ ਹੋ ਗਿਆ ਤਾਂ ਉਹਦੀ ਮਾਫੀ ਕਿਵੇਂ ਮਿਲਣੀ ਹੈ, ਸੁਣ ਲਓ ਕਿਵੇਂ ਮਿਲੂਗੀ ਮਾਫੀ। ਨਿਰਮਲ ਨਾਮ ਦ੍ਰਿੜਾਇ। ਜੇ ਤੁਸੀਂ ਆਪਣੇ ਪੱਕੇ ਇਰਾਦੇ ਦੇ ਨਾਲ ਗੁਰੂ ਸਿੱਖਿਆ ਤੇ ਨਿਰਮਲ ਤਰੀਕੇ ਨਾਲ ਚੱਲ ਪੈਂਦੇ ਹੋ, ਪਸ਼ਚਾਤਾਪ ਕਰ ਲੈਂਦੇ ਹੋ ਕਿ ਅੱਜ ਤੋਂ ਬਾਅਦ ਮੈਂ ਕਿਸੇ ਨੂੰ ਨਾ ਤਾਂ ਬੁਰਾ ਕੁਝ ਕਹਿਣਾ, ਨਾ ਮੈਂ ਕਿਸੇ ਦਾ ਬੁਰਾ ਕੁਝ ਕਰਨਾ, ਨਾ ਮੈਂ ਕੁਝ ਬੁਰਾ ਕਰਨ ਦੀ ਸੋਚਣੀ, ਨਾ ਮੈਂ ਕੋਈ ਸਲਾਹ ਦੇਣੀ ਬੁਰੀ। ਤੁਹਾਡਾ ਆਪਣਾ ਪਸ਼ਚਾਤਾਪ ਹੀ ਤੁਹਾਨੂੰ ਤਾਰ ਸਕਦਾ ਹੈ ਤੇ ਉਹੀ ਤੁਹਾਡਾ ਪਸ਼ਚਾਤਾਪ ਤੁਹਾਡਾ ਸੱਚਾ ਨਾਮ ਹੋਏਗਾ, ਗੁਰੂ ਸਿੱਖਿਆ ਹੋਏਗੀ। ਜਦੋਂ ਤੱਕ ਤੁਸੀਂ ਆਪਣੇ ਆਪ 'ਚ ਸੁਧਾਰ ਨਹੀਂ ਕਰਦੇ, ਤੁਹਾਡੀ ਜ਼ਿੰਦਗੀ 'ਚ ਸੁਧਾਰ ਨਹੀਂ ਆਉਣਾ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।